ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਦੀ ਫਤਿਹ ਮੇਰੇ ਵੀਰੋ ਮੈਂ ਤਾਂ ਵੈਸੇ ਪੰਜਾਬ ਤੋਂ ਬਾਹਰ ਸੀਗਾ ਪਰ ਮੈਨੂੰ ਹੁਣੇ-ਹੁਣੇ ਇੱਕ ਖਬਰ ਮਿਲੀ ਆ ਕਿ ਸ੍ਰੀ ਹਰਮੰਦਰ ਸਾਹਿਬ ਵਿਖੇ ਜਿਹੜਾ ਸੁੱਕੀਆਂ ਰੋਟੀਆਂ ਦਾ ਘਟਾਲਾ ਹੋਇਆ ਉਹਦੇ 'ਚ ਸਾਡੇ ਪ੍ਰਧਾਨ ਜੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਮੀ ਸਾਹਿਬ ਨੇ ਐਕਸ਼ਨ ਲਿਆ 51 ਬੰਦੇ ਜਿਹੜੇ ਮੁਕਤਲ ਕਰ ਦਿੱਤੇ ਗਏ ਔਰ ਬੜੀ ਵਧੀਆ ਗੱਲ ਆ ਹੁਣਾ ਵੀ ਚਾਹੀਦਾ ਜਿਹੜਾ ਬੰਦਾ ਗੁਰੂ ਘਰ ਦਾ ਕੁਝ ਵੀ ਖਾਵੇ ਉਥੇ ਇਤਰਾ ਹੀ ਐਕਸ਼ਨ ਹੋਣਾ ਚਾਹੀਦਾ ਐਕਸ਼ਨ ਹੋਇਆ ਵਧੀਆ ਹੋਇਆ ਖੁਸ਼ੀ ਹੋਈ ਔਰ ਦੂਜੇ ਪਾਸੇ ਮੈਂ ਇੱਕ ਗੱਲ ਇਹ ਵੀ ਕਰਨੀ ਚਾਹਣਾ ਕਿ ਜਿਹੜੇ ਬੰਦੇ ਉਥੇ ਲੰਮੇ ਸਮੇਂ ਤੋਂ ਬਹਿ ਕੇ ਕਰੋੜ ਕਰੋੜ ਤੋਂ ਉੱਪਰ ਦੀਆਂ ਰਕਮਾਂ ਦੀਆਂ ਸੁੱਕੀਆਂ ਰੋਟੀਆਂ ਹੀ ਲਈ ਪੈਸੇ ਖਾ ਗਏ ਇਹਨਾਂ ਦੀ ਬਰੀਕੀ ਨਾਲ ਇਨਕੁਆਰੀ ਕਰੋ ਜਿਹੜੇ ਇੱਥੇ ਹੋਰ ਵੀ ਬੈਠੇ ਆ ਔਰ ਜਿਨ੍ਹਾਂ ਦੇ ਮੇਰੇ ਕੋਲ ਵੀ ਸਕੈਂਡਲ ਲੱਗੇ ਆ ਮੈਂ ਦੇਵਾਂਗਾ ਉਹਨਾਂ ਤੇ ਵੀ ਇਨਕੁਆਰੀ ਕਰੋ ਕਿ ਇਹ ਸੁੱਕੀਆਂ ਰੋਟੀਆਂ ਜਿਹੜੇ ਸਵਾ ਕਰੋੜ ਦੀਆਂ ਸੁੱਕੀਆਂ ਹੀ ਖਾ ਗਏ ਇਹ ਤਰਲ ਪਦਾਰਥ ਕਿੰਨੇ ਦੇ ਖਾ ਗਏ ਹੋਣਗੇ ਉਹ ਧੰਮੀ ਸਾਹਿਬ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਕਰ ਦਿਓ ਤੱਕੜੀ ਨਾ ਤੋਲੋ ਸਾਰਿਆਂ ਨੂੰ ਸੁੱਕੀਆਂ ਰੋਟੀਆਂ ਦਾ ਮਸਲਾ ਬਣਿਆ ਤੁਸੀਂ 51 ਬੰਦੇ ਮਤਲ ਕਰਦੇ ਦੂਜੇ ਪਾਸੇ ਚਲ ਜਓ ਵੀ ਤੁਹਾਡੀ ਸੰਸਥਾ ਸ਼੍ਰੀ ਗੁਰੂ ਰਾਮਦਾਸ ਹਸਪੀਟਲ ਉੱਥੇ ਜਿਹੜਾ ਤੁਸੀਂ ਸ਼ੇਰ ਬਿਠਾਇਆ ਆਵਦਾ ਉਹਨੇ ਜਿਹੜਾ ਲੋਕਾਂ ਦਾ ਲਹੂ ਪੀਤਾ ਕਿੱਥੇ ਕਿਤਰਾ ਉਥੇ ਲੋਕਾਂ ਦੀਆਂ ਲਾਸ਼ਾਂ ਨਾ ਖਲਵਾੜ ਹੁੰਦਾ ਆ ਜਿਉਂਦਾ ਜਾਗਦਾ ਮਿਸਾਲ ਤੁਹਾਡੇ ਸਬੂਤ ਆ ਮੇਰੇ ਕੋਲ ਮੈਂ ਸਬੂਤਾਂ ਸਾਹਤ ਗੱਲ ਕਰਾਂਗਾ ਔਰ ਮੈਂ ਤੁਹਾਨੂੰ ਇਹ ਵੀ ਗੱਲ ਕਹਿ ਦੇਣਾ ਜੇ ਵਾਕਿਆ ਹੀ ਇਮਾਨਦਾਰੀ ਦੀ ਗੱਲ ਕਰਦੇ ਜੇ ਤੁਹਾਨੂੰ ਸਾਹਿਬ 2012 13 14 ਦੀਆਂ ਮੈਂ ਤੁਹਾਨੂੰ ਫੈਲਾ ਦੂੰ ਇਨਕੁਆਰੀ ਕਰਾਓ ਇਨਕੁਆਰੀ ਕਰਾਓ ਕਿ ਕਿੰਨਾ ਪੈਸਾ ਸ੍ਰੀ ਹਰਮੰਦਰ ਸਾਹਿਬ ਦਾ ਉਸ ਹਸਪੀਟਲ ਦੇ ਵਿੱਚ ਲੋਕਾਂ ਦੇ ਫੇਕ ਨੇਮ ਤੇ ਗਿਆ ਔਰ ਮੇਰੇ ਕੋਲ ਉਹ ਪ੍ਰੂਫ ਆ ਮੈਂ ਪਿਛਲੀ ਯਾਰ ਵੀ ਉਹ ਲੋਂਗੋਵਾਲ ਸਾਹਿਬ ਨੂੰ ਗੱਲ ਕਹੀ ਸੀ ਪਰ ਉਹਨਾਂ ਨੇ ਇਧਰ ਦੀ ਸੁਣ ਕੇ ਇਧਰ ਦੀ ਕਰਤੀ ਮੈਂ ਤੁਹਾਡੇ ਨਾਲ ਵੀ ਕਰਨੀ ਨਹੀਂ ਚਾਹੁੰਦਾ ਕਿਉਂਕਿ ਅੱਜ ਤੱਕ ਇਹੋ ਕੁਝ ਹੀ ਹੁੰਦਾ ਪਰ ਗੱਲ ਸੱਚੀ ਜਿਹੜੀ ਉਹਨੂੰ ਕਰਨੀ ਪਊਗੀ ਆ ਵੀ ਪਤਾ ਨਹੀਂ ਕਿਦੋਂ ਕਦਾ ਮਸਲਾ ਸੁੱਕੀਆਂ ਰੋਟੀਆਂ ਦਾ ਲਮਕਿਆ ਸੀ ਪਰ ਟਲਦਾ ਗਿਆ ਟਲਦਾ ਗਿਆ ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ ਸਚਾਈ ਜਿਹੜੀ ਉਹ ਛਪਾਇਆ ਲੁਕਣੀ ਨਹੀਂ ਜੇ ਇਹ ਟਲਣੀ ਨਹੀਂ ਜੇ ਇਹ ਲੋਕਾਂ ਦੇ ਸਾਹਮਣੇ ਆਉਣੀ ਜੇ ਆਉਣੀ ਉਹਦੀ ਵੀ ਆ ਇੱਜ਼ਤ ਦੇ ਨਾਲ ਮਸਲਾ ਹੱਲ ਕਰ ਲਿਓ ਚੱਗੇ ਰਹਿ ਜਾਓਗੇ ਨਹੀਂ ਤੇ ਭਾਵੇਂ ਅੱਜ ਤੁਸੀਂ ਕਮਿੰਜਾ ਕਰਤੇ ਪਰ ਲੋਕਾਂ ਦੇ ਵਿੱਚ ਕੋਈ ਮੈਸੇਜ ਤੁਹਾਡਾ ਚੰਗਾ ਨਹੀਂ ਗਿਆ ਕਿ ਸਵਾ ਕਰੋੜ ਦੀਆਂ ਸੁੱਕੀਆਂ ਰੋਟੀਆਂ ਖਾ ਗਏ ਤੇ ਹੋਰ ਕੀ ਕੋਸ਼ ਅੱਗੇ ਹੋਣਗੇ ਸੋ ਇਸ ਕਰਕੇ ਤੱਕੜੀ ਫੜੋ ਤੱਕੜੀ ਫੜ ਕੇ ਹਰ ਇੱਕ ਜਗ੍ਹਾ ਤੇ ਤੁਸੀਂ ਜਾਓ ਅੱਜ ਮੈਨੂੰ ਕੁਝ ਹੋਰ ਵੀ ਐਸਜੀਪੀਸੀ ਮੈਂਬਰਾਂ ਦੇ ਫੋਨ ਵੀ ਆਏ ਜੋ ਦਮਦਮਾ ਸਾਹਿਬ ਦੇ ਮੈਨੇਜਰ ਸਾਹਿਬ ਦੀ ਕੋਈ ਗੱਲ ਵੀ ਚੱਲ ਰਹੀ ਮੈਂ ਇਸ ਕਹਿ ਰਹੇ ਉਹ ਗੱਲ ਤੇ ਜਾਣਾ ਨਹੀਂ ਚਾਹੁੰਦਾ ਗੱਲਾਂ ਦੇ ਬਹੁਤ ਚੱਲਦੀਆਂ ਪਰ ਤੱਕੜੀ ਫੜ ਲਓ ਫਿਰ ਇਮਾਨਦਾਰੀ ਦੀ ਤੱਕੜੀ ਇਹ ਨਹੀਂ ਕਿ ਜੇ ਕੋਈ ਸਾਡਾ ਲਹਿਜੀਆਂ ਦੇ ਉਧਰ ਨੂੰ ਵੇਖ ਕੇ ਤੇ ਅੱਖ ਬੰਦ ਕਰ ਲਈ ਤੇ ਜੇ ਸਾਡੇ ਕੋਈ ਨਹੀਂ ਲਿਆ ਜੀ ਉਹਦੇ ਤੇ ਦਾਤਰ ਫੇਰ ਦਿਓ ਹਾਂ ਹਰੇਕ ਦੇ ਦਾਤਰ ਫੇਰੋ ਭਾਵੇਂ ਲਿਆਜੀਆ ਦੇ ਭਾਵੇਂ ਨਹੀਂ ਲਿਆ ਜੀ ਜਿਹੜਾ ਗੁਰੂ ਰਾਮਦਾਸ ਦੇ ਘਰ ਦਾ ਦੋਸ਼ੀ ਆ ਜਿੱਥੇ ਗੁਰੂ ਸਾਹਿਬ ਦੀ ਕੋਈ ਵੀ ਸੰਸਥਾ ਐ ਜੀਪੀਸੀ ਦੀ ਚੱਲਦੀ ਜਿੱਥੇ ਵੱਡੇ ਕਫਲੇ ਹੁੰਦੇ ਆ ਉਥੇ ਫਿਰ ਤੱਕੜੀ ਫੜੋ ਉਥੇ ਤੱਕੜੀ ਫੜ ਕੇ ਕੰਮ ਕਰੋ ਮੈਂ ਤੁਹਾਨੂੰ ਅੱਜ ਦੇ ਇਸ ਵੈਹ ਮੈਂ ਇਸ ਗੱਲ ਤੋਂ ਬੜਾ ਪਰਸੰਨ ਹੋਇਆ ਕਿ ਖੁਸ਼ੀ ਮਿਲੀ ਮੈਨੂੰ ਕਿ ਤੁਸੀਂ ਅੱਜ ਵਧੀਆ ਸਟੈਪ ਚੁੱਕਿਆ ਕਿਉਂਕਿ ਗਾਂਵ ਵੀ ਜਿਹੜੇ ਉਥੇ ਨਵੇਂ ਮਲਾਜਮਿਆਂ ਉਹਨਾਂ ਨੂੰ ਵੀ ਕੰਨ ਹੋ ਜਾਣਗੇ ਕਿ ਇੱਥੇ ਜਿਹੜੀ ਆ ਸਖਤ ਕਾਰਵਾਈ ਹੁੰਦੀ ਆ ਪਰ ਮੈਂ ਦੁਬਾਰਾ ਕਹਿਣਾ ਕਿ ਉਧਰ ਵੀ ਜਰਾ ਧਿਆਨ ਮਾਰ ਲਿਓ ਗੁਰੂ ਰਾਮਦਾਸ ਹਸਪੀਟਲ ਵਾਲੇ ਪਾਸੇ ਮੇਰੀ ਉਧਰ ਕੋਈ ਜਾਤੀ ਲੜਾਈ ਨਹੀਂ ਪ੍ਰਬੰਧਾਂ ਦੀ ਲੜਾਈ ਆ ਤੁਸੀਂ ਇੱਥੇ ਵੀ ਪ੍ਰਬੰਧ ਸਹੀ ਕਰਨ ਵਾਸਤੇ ਜੇ ਡਾਟਾ ਰਿਡੈਕਸ਼ਨ ਲਿਆ ਉਧਰ ਵੀ ਐਸੇ ਹੀ ਫਲਾਈ ਕੋ ਇਨਕੁਆਇਰੀ ਕਰਾਓ ਮੈਂ ਨਾਲ ਜਾ ਕੇ ਕਰਾ ਦਾਂਗਾ ਜੇ ਮੈਂ ਝੂਠਾ ਹੋਵਾਂਗਾ ਤੇ ਮੈਂ ਮਾਫੀ ਮੰਗਲਾਂਗਾ ਪ੍ਰੂਫ ਮੈਂ ਦੇਵਾਂਗਾ ਐਕਸ਼ਨ ਤੁਸੀਂ ਲੈਣਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ